ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਰੇ ਪ੍ਰਬੰਧਾਂ ਹੇਠ ਆ ਰਹੇ ਗੁਰਦੁਆਰਾ ਸਾਹਿਬਾਨ ਤੇ ਸਮੁੱਚਾ ਖਾਲਸਾ ਪੰਥ ਇਹ ਪਿਰਤ ਨੂੰ ਘਟਾਵੇ। ਘਟਾਉਣ ਦਾ ਕਹਿਣ ਤੋਂ ਭਾਵ ਵੀ ਲੱਖਾਂ ਕਰੋੜਾਂ ਰੁਪਈਏ ਕਿਸੇ ਚੰਗੇ ਕਾਰਜ ਲਈ ਲਾਏ ਜਾ ਸਕਦੇ ਆ। ਮੈਂ ਕਈ ਵਾਰੀ ਇਹ ਵੀ ਦੇਖਦਾ ਕਿ ਸਟੇਜਾਂ ਦੇ ਉੱਤੇ ਵੀਹ ਬੰਦੇ ਹੁੰਦੇ, ਕਈ ਵਾਰੀ ਸਿਰਪਾਓ ਦੀ ਥੋੜ ਆ ਜਾਂਦੀ ਆ ਤੇ ਉਹ ਦੂਸਰੇ ਵਿਚਾਰੇ ਫਿਰ ਸ਼ਰਮਸ਼ਾਰ ਹੁੰਦੇ ਆ ਵੀ ਸਾਡੇ ਸ਼ਾਇਦ ਕੋਈ ਘੱਟ ਆਇਆ, ਸਾਨੂੰ ਸਿਰਪਾਓ ਦੀ ਬਖਸ਼ਿਸ਼ ਨਹੀਂ ਕੀਤੀ ਗਈ। ਤੇ ਮੈਂ ਸ਼ੁਰੂ ਤੋਂ ਹੀ ਇਸ ਗੱਲ ਦਾ, ਮੈਂ ਵਿਰੋਧੀ ਨਾ ਕਹਿ ਲਓ, ਮੈਂ ਸ਼ੁਰੂ ਤੋਂ ਇਸ ਗੱਲ ਦਾ ਸਮਰਥਕ ਰਿਹਾ ਕਿ ਸਿਰਪਾਓ ਦੀ ਇੱਕ ਮਰਿਆਦਾ ਰੱਖੀ ਜਾਵੇ। ਤੇ ਮੈਂ ਵਾਅਦੇ ਨਾਲ ਕਹਿ ਸਕਦਾ, ਜੇ ਆਪਾਂ ਇਹ ਗੁਰਮਰਿਆਦਾ ਦਾ ਉਲੰਘਣ ਹੋਣਾ ਤੇ ਜੇ ਆਰਥਿਕ ਤੌਰ ਤੇ ਬੋਝ ਤੋਂ ਬਚਣ ਲਈ ਇੰਨੇ ਕੁ ਪੈਸੇ ਜੇ ਕਿਸੇ ਨੋਬਲ ਕਾਜ ਲਈ ਲਾ ਦਿੱਤੇ ਜਾਣ, ਉਹ ਨੋਬਲ ਕਾਜ ਕੀ ਆ ਕਿ ਸਾਡੇ ਅੱਜ ਜਿਹੜੇ ਸਿੱਖ ਵਿਦਿਆਰਥੀ।